ਕਰੋੜਾਂ ਰੁਪਈਆ, 5.5 ਰੁਪਏ ਪਰ ਕਿਊਬਿਕ ਫੁੱਟ ਦੇ ਹਿਸਾਬ ਦੇ ਨਾਲ ਰੇਤਾ ਲੋਕਾਂ ਨੂੰ ਸਪਲਾਈ ਕੀਤਾ ਜਾ ਰਿਹਾ ਹੈ। ਪਹਿਲੀ ਵਾਰ ਹੈ ਕਿ ਗਵਰਨਮੈਂਟ ਪੈਸਾ ਕਮਾ ਰਹੀ ਹੈ। ਜਿਹੜੀ ਇਲੀਗਲ ਦੀ ਗੱਲ ਕਰਦੇ ਆ, ਜਿੱਥੇ ਰਿਪੋਰਟ ਮਿਲਦੀ ਹੈ, ਉੱਥੇ FIR ਵੀ ਹੋਈਆਂ ਨੇ, ਕਰੋੜਾਂ ਰੁਪਈਆ ਜਿਹੜਾ ਉਹ ਜੁਰਮਾਨੇ ਦੇ ਤੌਰ ਤੇ ਵੀ ਵਸੂਲਿਆ ਗਿਆ। ਕੱਲ੍ਹ ਜ਼ਿਕਰ ਕੀਤਾ ਸੀ ਕਿ ਛੱਤਬੀੜ ਬਨੂੜ ਬੀਅਰ ਦਾ ਇਹਨਾਂ ਨੇ, ਕਿ ਜਿਸ ਗੱਲ ਦਾ ਕੋਈ ਲੌਜਿਕ ਨਹੀਂ, ਸੱਚਾਈ ਨਹੀਂ।
ਆ ਜਾਓ ਮੁੰਡੇ, ਆ ਜਾਓ, ਭੱਜ ਕੇ ਆਓ, ਭੱਜ ਕੇ ਆ ਜਾਓ, ਆ ਜਾਓ, ਆ ਜਾਓ। ਆ ਜਾ ਉਰੇ, ਆ ਜਾ, ਸੰਗਦਾ ਕਿਉਂ ਪਤੰਦਰਾ ਤੈਨੂੰ? ਉਹ ਨਹੀਂ, ਨਹੀਂ, ਆ ਫੜ ਤੂੰ, ਫੜ। ਉਹ ਮੈਂ ਤੈਨੂੰ ਕਿਹਾ ਆ ਜਾ ਬੱਲਿਆ, ਸਰਕਾਰ ਦੇ ਲੋਲੀਪੌਪ ਚੱਖੋ ਤੁਸੀਂ। ਕਿਵੇਂ, ਮਿੱਠਾ ਕਿਵੇਂ ਆ?
ਮਿੱਠਾ, ਮਿੱਠਾ।
ਹੈਂ?
ਪੂਰਾ ਮਿੱਠਾ, ਇੱਧਰ ਕਰ ਯਾਰ।
ਨਹੀਂ, ਨਹੀਂ, ਬਸ ਠੀਕ ਹੈ, ਠੀਕ ਹੈ।
ਪੂਰਾ ਮਿੱਠਾ।
ਹਾਂਜੀ, ਮਿੱਠਾ ਜੀ।
ਮਿੱਠਾ। ਅਰੇ ਤਾਂ ਇਹਨੂੰ ਚੈੱਕ ਤਾਂ ਕਰ, ਆਪਣੇ ਫੋਨ ਨਾਲ ਨੂੰ ਵੀ ਕਰ ਲੈਣ ਦੇ।
ਮੀਡੀਆ ਨੂੰ ਵੀ ਦੇ ਦੇ ਬਾਈ ਜੀ।
ਹਾਂ, ਹਾਂ, ਕੋਈ ਗੱਲ ਨਹੀਂ, ਇਹ ਲੋਲੀਪੌਪ ਆ ਸਰਕਾਰ ਦੇ, ਸਾਰਿਆਂ ਨੂੰ ਮਿਲਣਗੇ, ਬੇਫਿਕਰ ਹੋ ਜਾਓ, ਕੋਈ ਨਹੀਂ ਰਹਿੰਦਾ ਇੱਥੇ। ਲਓ ਜੀ, ਤੁਸੀਂ ਚੱਕੋ। ਤੇ ਆਹ ਸਾਨੂੰ ਵੀ ਇੱਕ ਛਕ ਹੀ ਲੈਣ ਦਿਓ। ਇਹ ਲੋਲੀਪੌਪ ਤਗੜਾ ਹੀ ਲੱਗਦਾ ਜਿਹੜਾ ਖੁੱਲ੍ਹਦਾ ਹੀ ਨਹੀਂ। ਆ ਗਿਆ। ਤੁਹਾਡਾ ਲੋਲੀਪੌਪ ਵਧੀਆ ਮਹਾਰਾਜ, ਤੁਹਾਡੀ ਸਰਕਾਰ ਦਾ ਜਿਹੜਾ ਇਹ 5.5 ਰੁਪਏ ਫੁੱਟ ਵਾਲਾ ਰੇਤਾ ਨਾ, ਜਿਹੜਾ 5.5 ਰੁਪਏ ਫੁੱਟ ਕਹਿੰਦੇ ਰੇਤਾ ਮਿਲਦਾ, ਇਹ ਲੋਲੀਪੌਪ ਆ ਤੇ ਅਸੀਂ ਚੂਸੀ ਜਾਂਦੇ ਆਂ। ਅਸੀਂ ਨਹੀਂ ਇਕੱਲੇ, ਇਹ 3 ਸਾਲ ਹੋ ਗਏ ਲੋਕ ਇਹ ਤੁਹਾਡੇ 5.5 ਰੁਪਏ ਫੁੱਟ ਜਿਹੜੀ ਤੁਸੀਂ ਰੇਤੇ ਦੀ ਗੱਲ ਕਰਦੇ ਆ, ਇਹ ਸਾਰੇ ਪੰਜਾਬ ਨੂੰ ਲੋਲੀਪੌਪ ਦਿੱਤਾ ਆ। ਇਸ ਚੀਜ਼ ਦਾ ਸਬੂਤ ਸਾਡੇ ਪੰਜਾਬ ਦੇ ਲੋਕ ਹੋਣਗੇ, ਇਹ ਲੋਕ ਦੱਸਣਗੇ। ਭਰਾਵੋ, ਮੈਂ ਇਸ ਟਾਈਮ ਰੇਤਾ ਦੋ ਵਾਰੀ ਕਿਸੇ ਨੂੰ ਦਵਾ ਵੀ ਚੁੱਕਿਆ ਤੇ ਜਿਹੜਾ ਰੇਤਾ ਉਹ ਘਰੇ ਵੀ ਸਟਾਇਆ। ਜਿਹੜਾ ਰੇਤਾ ਉਹ ਸਾਨੂੰ 26 ਰੁਪਏ, 27 ਰੁਪਏ, 29 ਰੁਪਏ ਫੁੱਟ ਮਿਲਦਾ। ਮੇਰਾ ਇੱਕ ਸੱਜਣ ਸੀ, ਉਹਨੇ ਲੈਂਟਰ ਪਾਉਣਾ ਸੀ, ਉਹਨੂੰ ਜਿਹੜਾ ਕਹਿ ਲਓ ਪਹਿਲਾਂ 31 ਰੁਪਏ ਆਂਹਦਾ ਸੀ, ਉਸ ਤੋਂ ਬਾਅਦ ਮੈਂ 29 ਰੁਪਏ ਫੁੱਟ ਆ ਰੇਤਾ ਉਹਨੂੰ ਦਵਾਇਆ। ਉਹਨੂੰ 29 ਰੁਪਏ ਫੁੱਟ ਰੇਤਾ ਦਵਾਇਆ ਤੇ ਇਹ ਸਾਨੂੰ ਫ੍ਰੀ ਦੇ ਲੋਲੀਪੌਪ ਵੰਡੀ ਜਾਂਦੇ ਆ। ਔਰ ਜਿਹੜੀ ਇਹ ਕਹਿ ਰਹੇ ਆ ਕਿ ਅਸੀਂ ਇਨਕਮ ਬੜੀ ਕਰ ਲਈ ਆ ਰੇਤੇ ਦੇ ਵਿੱਚੋਂ, ਤਾਂ ਮੈਂ ਤੁਹਾਨੂੰ ਇੱਕ ਗੱਲ ਪੁੱਛਦਾ, ਜਿਹਦੇ ਘਰੇ ਇਨਕਮ ਆ ਰਹੀ ਹੋਵੇ, ਜਿਹਦੇ ਘਰੇ ਇਨਕਮ ਆ ਰਹੀ ਹੋਵੇ, ਉਹ ਵਿਅਕਤੀ ਵਿਆਜ ਤੇ ਪੈਸਾ ਚੱਕਦਾ ਹੁੰਦਾ? ਪੰਜਾਬੀਓ, ਤੁਸੀਂ ਦੱਸੋ, ਕਦੇ ਨਹੀਂ ਚੱਕਦਾ। ਜਿਹਦੇ ਘਰੇ ਇਨਕਮ ਆ ਰਹੀ ਹੋਵੇ, ਉਹ ਕਦੇ ਵੀ ਪੈਸਾ ਨਹੀਂ ਚੱਕਦਾ।
ਤੇ 3 ਸਾਲਾਂ ਤੋਂ ਰੇਤੇ ਦੀ ਇਨਕਮ ਆ ਰਹੀ ਆ ਤੁਹਾਨੂੰ, ਤਾਂ ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਕੇਂਦਰ ਤੋਂ ਕਰਜ਼ੇ ਕਿਉਂ ਚੱਕੇ? ਤੁਹਾਨੂੰ ਇਨਕਮ ਆ ਰਹੀ ਆ, ਤਾਂ ਫਿਰ ਜਿਹੜੇ ਮੁਹੱਲਾ ਕਲੀਨਿਕ ਸੀ, ਉਹ ਤੁਹਾਡਾ ਐਡੀ, ਜਿਵੇਂ ਕਹਿ ਲਓ ਤੁਹਾਡੀ ਬੇਇੱਜ਼ਤੀ ਆ, ਜੈਸੀ ਭੂਤ ਵੈਸਾ ਢਾਲਾ, ਜਿੰਨੀ ਤੁਹਾਡੀ ਬੇਇੱਜ਼ਤੀ ਕੀਤੀ ਆ, ਓਨੀ ਕਿਸੇ ਦੀ ਨਹੀਂ ਹੋ ਸਕਦੀ। ਤੁਹਾਡੇ ਮੁਹੱਲਾ ਕਲੀਨਿਕਾਂ ਤੇ ਤੁਹਾਡੀ ਸਰਕਾਰ ਦੇ ਵਿੱਚ ਰੰਗ ਮਾਰ ਕੇ ਉਹਨੂੰ ਆਯੁਸ਼ਮਾਨ ਬਣਾਇਆ, ਉਹਨੂੰ ਆਯੁਸ਼ਮਾਨ ਬਣਾ ਦਿੱਤਾ ਤੁਹਾਡੇ ਮੁਹੱਲਾ ਕਲੀਨਿਕ ਨੂੰ। ਤੇ ਜੇਕਰ ਤੁਹਾਡੇ ਕੋਲ ਪੈਸਾ ਇਨਕਮ ਹੁੰਦੀ ਸਰਕਾਰ ਕੋਲ, ਕੀ ਇਹ ਕੰਮ ਹੋ ਸਕਦਾ ਸੀ? ਜੇਕਰ ਇੰਨੀ ਇਨਕਮ ਰੇਤੇ ਦੇ ਵਿੱਚੋਂ ਤੁਸੀਂ ਬਣਾ ਲਈ ਹੁੰਦੀ, ਤਾਂ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਕਿ ਆ ਫਿਰ ਔਰਤਾਂ ਦਾ ਹਜ਼ਾਰ ਹਜ਼ਾਰ ਰੁਪਈਆ, ਵੈਸੇ ਮੈਂ ਫ੍ਰੀ ਦੇ ਚੀਜ਼ਾਂ ਤੋਂ ਬੜਾ ਦੂਰ ਰਹਿਣਾ ਵੀ ਇਹ ਫ੍ਰੀ ਦੀਆਂ ਚੀਜ਼ਾਂ ਜਿਸ ਦਿਨ ਬੰਦ ਹੋਣਗੀਆਂ, ਲੋਕਾਂ ਦੀ ਤਰੱਕੀ ਉਦੇ ਹੋਣੀ ਆ। ਪਰ ਇੱਕ ਗੱਲ ਦਾ ਜਵਾਬ ਦਿਓ ਕਿ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਕਿਉਂ ਨਹੀਂ ਦੇ ਰਹੇ ਉਹਨਾਂ ਨੂੰ? ਜੇ ਤੁਹਾਨੂੰ ਇੰਨੀ ਇਨਕਮ ਹੋ ਗਈ ਆ, ਤੁਸੀਂ ਹਜ਼ਾਰ ਹਜ਼ਾਰ ਰੁਪਈਆ ਕਿਉਂ ਨਹੀਂ ਦੇ ਰਹੇ? ਔਰ ਜੇ ਇਨਕਮ ਤੁਸੀਂ ਇੱਥੇ ਨਹੀਂ ਲਾਉਣੀ, ਆਪਾਂ ਰੇਤੇ ਦੀ ਗੱਲ ਕਰੀਏ ਤਾਂ ਜਿਹੜੀ ਰੇਤੇ ਦੀ ਇਨਕਮ ਆ, ਤੁਸੀਂ ਲੋਕਾਂ ਦੇ ਮਕਾਨ ਵੇਖੋ, ਜਿਹੜੇ ਲੋਕ 400 ਰੁਪਈਏ ਤੇ ਦਿਹਾੜੀ ਜਾਂਦੇ ਆ। ਵੇਖੋ ਜੀ, ਹਰ ਜਾਤ ਦੇ ਵਿੱਚ ਗਰੀਬ ਬੈਠੇ ਆ, ਚਾਹੇ ਉਹ ਐਸਸੀ ਆ, ਚਾਹੇ ਉਹ ਬੀਸੀ ਆ, ਚਾਹੇ ਉਹ ਜਨਰਲ ਆ, ਹਰ ਜਾਤ ਦੇ ਵਿੱਚ ਗਰੀਬ ਬੈਠੇ ਆ। ਤਾਂ ਤੁਸੀਂ ਇੱਕ ਗੱਲ ਦਾ ਸਾਨੂੰ ਜਵਾਬ ਦਿਓ ਕਿ ਉਹ ਜੇਕਰ ਤੁਸੀਂ ਅੱਜ ਪਿੰਡਾਂ ਦੇ ਵਿੱਚ ਝਾਤੀ ਮਾਰੋ, ਅੱਜ ਬੱਦਲਵਾਈ ਆ, ਨਿੱਕੀ ਨਿੱਕੀ ਕਣੀ ਹੋਵੇ, ਫਰਵਰੀ ਦਾ ਮਹੀਨਾ ਹੋਵੇ, ਇਹ ਗਾਣੇ ਤਾਂ ਉਂਝ ਹੀ ਚੰਗੇ ਲੱਗਦੇ ਆ, ਸੌਣ ਦੀ ਝੜੀ ਨਹੀਂ ਲੱਗੀ, ਸੌਣ ਦੀ ਝੜੀ। ਪਰ ਇਹ ਸੌਣ ਦੀ ਝੜੀ ਜਦੋਂ ਕਿਸੇ ਗਰੀਬ ਤੇ ਲੱਗਦੀ ਆ, ਤਾਂ ਉਹ ਸੌਣ ਦੀ ਝੜੀ ਦੇ ਵਿੱਚ ਚੀਕਾਂ ਮਾਰਦਾ, ਕਮਰੇ ਡਿੱਗ ਪੈਂਦੇ ਆ ਲੋਕਾਂ ਦੇ। ਤਾਂ ਤੁਸੀਂ ਉਹਨਾਂ ਲੋਕਾਂ ਦੇ ਹਾਲ ਪੁੱਛੋ ਜਾ ਕੇ, ਜਿਨ੍ਹਾਂ ਲੋਕਾਂ ਦੀਆਂ ਛੱਤਾਂ ਚੋਂਦੀਆਂ, ਜਿਨ੍ਹਾਂ ਦੇ ਮਕਾਨ ਡਿੱਗਣ ਵਾਲੇ ਆ, ਤੁਸੀਂ ਉਹਨਾਂ ਨੂੰ ਆਹ ਲੋਲੀਪੋਪ ਦਿੰਦੇ ਆ। ਠੰਡਾ ਹੋ ਗਿਆ ਬਾਹਰ, ਠੰਡਾ ਹੋ ਗਿਆ। ਇਹ ਲੋਲੀਪੋਪ ਤੁਸੀਂ ਜਿਹੜੇ ਲੋਲੀਪੋਪ ਪੰਜਾਬ ਦੇ ਲੋਕਾਂ ਨੂੰ ਫੜਾਏ ਜਾ ਰਹੇ ਆ, ਇਹ ਤੁਹਾਡੇ ਫ੍ਰੀ ਦੇ ਲੋਲੀਪੋਪ ਆ। ਲੋਕਾਂ ਦੇ ਮਕਾਨ ਡਿੱਗਿਆ, ਮਕਾਨ ਪਵਾਓ। ਕੁਝ ਲੋਕ ਹੁਣ ਜਿਹੜੇ ਇਹਨਾਂ ਦੇ ਬੜੇ ਖਾਸ ਹੋਣਗੇ, ਉਹ ਕਹਿਣਗੇ, "ਯਾਰ ਤੁਸੀਂ ਆਪ ਬਣਾਓ।" ਵੀਰਾ ਜੀ, 400 ਰੁਪਈਆ ਦਿਹਾੜੀ ਆ, 400 ਰੁਪਈਏ ਦੇ ਨਾਲ ਮਸਾਂ ਘਰ ਚੱਲਦਾ, ਬੱਚਿਆਂ ਦੀ ਪੜ੍ਹਾਈ ਤੱਕ ਪੂਰੀ ਨਹੀਂ ਹੁੰਦੀ, ਬੱਚਿਆਂ ਦੇ ਸੂਟ ਤੱਕ ਨਹੀਂ ਆਉਂਦੇ। ਇਹ ਤਾਂ ਜਿਹੜੇ ਰੇਹੜੀਆਂ ਵਾਲੇ ਆਉਂਦੇ ਨਾ ਪਿੰਡਾਂ ਦੇ ਵਿੱਚ, ਇਹ ਤਾਂ ਬਸ ਧੰਨ ਉਹ ਆ ਵੀ ਚਲੋ ਉਧਾਰ ਸੁਧਾਰ ਕਰ ਲੈਂਦੇ ਆ।
ਤਾਂ ਉਹ ਮਕਾਨ ਕਿੱਥੋਂ ਪਾ ਲੈਣਗੇ ਜਿਹੜੇ ਗਰੀਬ ਲੋਕ ਆ ਬਿਨਾਂ ਰੇਤੇ ਤੋਂ? ਅੱਜ ਰੇਤਾ ਇੰਨਾ ਮਹਿੰਗਾ, ਇੱਕ ਪਾਸੇ ਸੋਨਾ ਹੋਵੇ ਤੇ ਇੱਕ ਪਾਸੇ ਰੇਤਾ ਹੋਵੇ, ਗਰੀਬ ਨਾ ਤਾਂ ਸੋਨਾ ਲੈ ਸਕਦਾ, ਨਾ ਹੀ ਰੇਤਾ ਲੈ ਸਕਦਾ। ਤੇ ਬੜੇ ਜ਼ਿਆਦਾ ਲੋਕਾਂ ਨੇ ਗਾਰੇ ਦੀ ਚੁਣਾਈ ਕੀਤੀ ਹੋਈ ਆ ਲੈਟਰਿੰਗਾਂ ਦੀ ਔਰ ਬਾਥਰੂਮਾਂ ਦੀ। ਔਰ ਤੁਹਾਨੂੰ ਇਹਨਾਂ ਚੀਜ਼ਾਂ ਦਾ ਕੀ ਪਤਾ? ਤੁਸੀਂ ਤਾਂ ਲੈਟਰਿੰਗ ਬਾਥਰੂਮ ਤੇ 5-5, 10-10 ਲੱਖ ਰੁਪਈਆ ਖਰਚ ਦਿੰਦੇ ਆ। ਉਹ ਜਿਹੜੇ ਲੋਕ ਕੱਲੀ ਬਾਲਟੀ ਲੈ ਕੇ ਜਾਂਦੇ ਆ ਤੇ ਇੱਟਾਂ ਦੀ ਚੁਣਾਈ ਹੁੰਦੀ ਆ, ਨਾਲ ਪਲਸਤਰ ਤੱਕ ਨਹੀਂ ਕਰਾ ਸਕਦੇ, ਧੁੱਪਾਂ ਦੇ ਨਾਲ ਉਹ ਜਿਹੜਾ ਗਾਰਾ ਉਹ ਖੁਰ ਜਾਂਦਾ। ਤੇ ਜਦੋਂ ਉਹਨਾਂ ਦੇ ਗਰੀਬਾਂ ਦੇ ਬੱਚੇ ਨਹਾਉਂਦੇ ਆ ਤੇ ਉਹ ਉਹਨਾਂ ਬੱਚਿਆਂ ਦੀ ਮਾਂ ਆਸੇ-ਪਾਸੇ ਪੱਲੀ ਲਾ ਦਿੰਦੀ ਆ ਤਾਂ ਕਿ ਮੇਰੇ ਬੱਚਿਆਂ ਦਾ ਪਿੰਡਾ ਨਾ ਦਿਸ ਜੇ। ਤੁਹਾਨੂੰ ਇਹਨਾਂ ਚੀਜ਼ਾਂ ਦਾ ਕੀ ਪਤਾ? ਤੁਸੀਂ ਪਹਿਲੇ ਦਿਨੋਂ ਸਰਦੇ ਵਰਦੇ ਆਏ ਆ। ਜਿੰਨੇ ਤੁਹਾਡੇ ਵਿਧਾਨ ਸਭਾ ਦੇ ਵਿੱਚ ਬੈਠੇ ਆ, ਉਹਨਾਂ ਵਿੱਚੋਂ ਕੀ ਕੋਈ ਚਾਰ ਪੰਜ ਜਣਿਆਂ ਨੇ ਗਰੀਬੀ ਵੇਖੀ ਹੋਵੇ, ਪਰ ਸਾਰੇ ਦੇ ਸਾਰੇ ਨਾ ਚੰਗੇ ਘਰੋਂ ਆਏ ਆ ਤੇ ਚੰਗੇ ਘਰੋਂ ਤੁਸੀਂ ਮੰਤਰੀ ਔਰ ਐਮਐਲਏ ਬਣੇ ਆ। ਕੀ ਕੋਈ ਤੁਹਾਡੀ ਸਰਕਾਰ 'ਚ ਚਾਰ ਪੰਜ ਐਮਐਲਏ ਨੂੰ ਪਤਾ ਹੋਵੇ ਗਰੀਬੀ ਕੀ ਹੁੰਦੀ ਆ? ਹੁਣ ਤੁਸੀਂ ਇੱਕ ਗੱਲ ਦਾ ਜਵਾਬ ਦਿਓਗੇ ਕਿ ਉਹ ਜਿਹੜਾ 5.5 ਰੁਪਏ ਫੁੱਟ ਰੇਤਾ, ਉਹ ਕਿਹੜੇ ਪਿੰਡ ਮਿਲ ਰਿਹਾ, ਕਿ ਕੱਲਾ ਲੋਲੀਪੋਪ ਹੀ ਆ? ਹੈ ਕੋਈ ਜਵਾਬ ਕਿ ਨਹੀਂ? ਜੇਕਰ ਪੰਜਾਬ ਦੇ ਲੋਕੋ, ਅੱਜ ਗੱਲ ਤੁਹਾਡੇ ਤੇ ਆ, ਜਿਨ੍ਹਾਂ ਨੂੰ 5.5 ਰੁਪਏ ਫੁੱਟ ਰੇਤਾ ਆਇਆ, ਉਹ ਦੱਸ ਦਿਓ ਜੇ। ਜਿਨ੍ਹਾਂ ਨੂੰ 26 ਰੁਪਏ, 29 ਰੁਪਏ ਫੁੱਟ ਰੇਤਾ ਮਿਲਦਾ, ਉਹ ਇਹ ਗੱਲ ਨੂੰ ਸਾਂਝਾ ਕਰਕੇ, ਕਹਿਣ ਤੋਂ ਭਾਵ ਸ਼ੇਅਰ ਕਰਕੇ ਪੰਜਾਬ ਸਰਕਾਰ ਦੇ ਕੋਲ, ਵਿਧਾਨ ਸਭਾ ਦੇ ਸਪੀਕਰ ਸਾਹਿਬ ਕੋਲ, ਤੇ ਜਿਹੜੇ ਭਾਈ ਸਾਹਿਬ ਕਹਿ ਰਹੇ ਆ, ਗੋਇਲ ਸਾਹਿਬ ਮੈਨੂੰ ਲੱਗਦਾ, ਇਹ ਉਹਨਾਂ ਤੱਕ ਗੱਲ ਜ਼ਰੂਰ ਪਹੁੰਚਾ ਦਿਆ ਜੇ। ਨਾਲ ਇਹ ਕਿਹਾ ਜਾ ਰਿਹਾ ਕਿ ਟਰਾਲੀਆਂ ਵਾਲਿਆਂ ਨੂੰ ਰੁਜ਼ਗਾਰ ਮਿਲਿਆ ਹੋਇਆ, ਉਹਨਾਂ ਨੂੰ ਵੀ ਲੋਲੀਪੋਪ ਮਾੜਾ ਜਿਹਾ ਉਹਨਾਂ ਦਾ ਵੀ ਇੱਕ। ਠੀਕ ਹੈ, ਵਧੀਆ ਵਧੀਆ। ਲੋਲੀਪੋਪ ਕਦੇ ਮਾੜੇ ਹੋ ਸਕਦੇ ਆ? ਔਰ ਜਿਹੜਾ ਇਹ ਕਿਹਾ ਗਿਆ ਕਿ ਮਜ਼ਦੂਰਾਂ ਦਾ ਕੰਮ ਚੱਲਿਆ ਹੋਇਆ, ਬੇਰੁਜ਼ਗਾਰਾਂ ਦਾ ਕੰਮ ਚੱਲਿਆ ਹੋਇਆ, ਤਾਂ ਮੈਂ ਤੁਹਾਨੂੰ ਇਹ ਦੱਸਦਾ, ਫਾਜ਼ਿਲਕਾ ਦੀਆਂ ਜਿਹੜੀਆਂ ਰੇਤੇ ਦੀਆਂ ਖੱਡਾਂ, ਮੈਂ ਉਹਨਾਂ ਤੇ ਜਾ ਕੇ ਆਇਆ, ਉਹਨਾਂ ਦਾ ਕੰਮ ਬੰਦ ਪਿਆ। ਉਹ ਕਿਹੜੀ ਗੱਲੋਂ ਬੰਦ ਪਿਆ? ਸਾਡੇ ਏਰੀਏ ਦੇ ਵਿੱਚ ਜ਼ਿਆਦਾਤਰ ਕਰਨਾਲ ਦਾ ਰੇਤਾ ਆ ਰਿਹਾ। ਪਤਾ ਨਹੀਂ ਭਗਵੰਤ ਮਾਨ ਜੀ ਕਰਨਾਲ ਦਾ ਰੇਤੇ ਕਿਉਂ ਚਲਾ ਰਹੇ ਆ ਪੰਜਾਬ ਦੇ ਵਿੱਚ, ਖੱਡਾਂ ਹੋਣ ਦੇ ਬਾਵਜੂਦ ਰੇਤੇ ਦੀਆਂ। ਉਹ ਫਾਜ਼ਿਲਕਾ ਦੇ ਵਿੱਚ ਮੇਰੇ ਹਿਸਾਬ ਦੇ ਨਾਲ ਸਾਰੇ ਟਰਾਲੀ ਯੂਨੀਅਨ ਵਾਲੇ ਘਰੇ ਹੀ ਬੈਠੇ ਹੋਣੇ ਆ ਟਰਾਲੀਆਂ ਵਾਲੇ, ਤਾਂ ਉਹਨਾਂ ਦਾ ਕੋਈ ਰੁਜ਼ਗਾਰ ਨਹੀਂ। ਨਾਲ ਇਹ ਕਿਹਾ ਗਿਆ ਕਿ ਜਿੱਥੇ ਸਾਨੂੰ ਖਬਰ ਮਿਲਦੀ ਹੈ ਨਜਾਇਜ਼ ਮਾਈਨਿੰਗ ਦੀ, ਉੱਥੇ ਅਸੀਂ ਜਾ ਕੇ ਪਰਚਾ ਪਵਾਉਂਦੇ ਆ ਤੇ ਔਰ ਸਾਨੂੰ ਕਰੋੜਾਂ ਰੁਪਈਆ ਸਾਨੂੰ ਜਿਹੜਾ ਜੁਰਮਾਨਾ ਉਹੀ ਇਕੱਠਾ ਹੋ ਗਿਆ।
ਤੁਸੀਂ ਦੱਸ ਸਕਦੇ ਹੋ ਕਿ ਜਿਹਦੀ ਸ਼ਹਿ ਤੇ ਉਹ ਖੱਡਾਂ ਚੱਲਦੀਆਂ, ਕਦੇ ਉਹਦੇ ਤੇ ਪਰਚਾ ਹੋਇਆ? ਪਰਚਾ ਕਿਸੇ ਗਰੀਬ ਬੰਦੇ ਤੇ ਹੋਇਆ ਹੋਊਗਾ, ਤਗੜੇ ਤੇ ਪਰਚਾ ਨਹੀਂ ਹੁੰਦਾ। ਤੁਹਾਡੇ ਲੋਕ ਐਮਐਲਏਆਂ ਦਾ ਕਹਿੰਦੇ ਆ, ਤਾਂ ਤੁਸੀਂ ਦੱਸੋ ਕੀ ਕਰੋਗੇ? ਇਹ ਕਹਿਣ ਦੀ ਗੱਲ ਆ। ਕਿਉਂ ਗੋਲਡੀ ਸਾਹਿਬ, ਹਲਕਾ ਜਲਾਲਾਬਾਦ ਦੇ ਐਮਐਲਏ ਜੀ, ਗੱਲ ਐਵੇਂ ਨਾ ਮੋਢੀ ਨਹੀਂ ਕੋਈ ਫੜਦਾ, ਕੋਈ ਮੋਢੀ ਨਹੀਂ ਫੜਦਾ। ਫੜੇ ਕੌਣ ਜਾਂਦੇ ਆ? ਗਰੀਬ, ਜਿਹੜਾ ਕੋਈ ਟਰਾਲੀਆਂ ਲੈ ਕੇ ਆਉਂਦਾ, ਜਿਨ੍ਹਾਂ ਨੇ ਕਿਸ਼ਤਾਂ ਤੇ ਟਰੈਕਟਰ ਟਰਾਲੀਆਂ ਬਣਾਏ ਹੋਏ ਆ ਉਹਨਾਂ ਦੇ। ਪਰ ਜਿਹੜੇ ਵਿਧਾਨ ਸਭਾ 'ਚ ਬੈਠੇ ਆ, ਉਹ ਬੰਗਲਿਆਂ ਵਾਲੇ ਆ। ਆਹ ਸਾਡੇ ਐਮਐਲਏ ਦੀ ਤਾਂ ਖੈਰ ਦੋ ਤਿੰਨ ਕੋਠੀਆਂ, ਜਲਾਲਾਬਾਦ 'ਚ ਹੀ ਦੋ ਕੋਠੀਆਂ ਇਹਦੀਆਂ, ਇੱਕ ਅੱਧੀ ਹੋ ਸਕਦਾ ਇਹਨੇ ਚੰਡੀਗੜ੍ਹ 'ਚ ਹੀ ਲੈ ਲਈ ਹੋਵੇ, ਪਰ ਇਹਨੇ ਜਲਾਲਾਬਾਦ ਦੇ ਸ਼ਹਿਰ ਦੇ ਵਿੱਚ ਦੋ ਕੋਠੀਆਂ, ਇੱਕ ਬੱਸ ਸਟੈਂਡ ਦੇ ਕੋਲੇ ਆ, ਇੱਕ ਉਰੇ ਹੌਸਪੀਟਲ ਉਹਦੇ ਸਾਹਮਣੇ ਗਲੀ ਆ, ਉੱਥੇ ਆ। ਇੱਕ ਅੱਜ ਕੱਲ੍ਹ 6 ਕਿੱਲਿਆਂ 'ਚ ਕੋਠੀ ਬਣੀ ਹੋਈ ਆ, ਬੜਾ ਖੁੱਲ੍ਹਾ ਯਾਰ ਉਹ, ਮੈਂ ਕਹਿੰਦਾ ਵੇਖ ਕੇ ਆਨੰਦ ਆਉਂਦਾ ਕੋਠੀ ਦੇ। ਤੇ ਉਹ ਕਹਿੰਦੇ 6 ਕਿੱਲਿਆਂ ਵਾਲੀ ਕੋਠੀ, ਤਿੰਨ ਕੋਠੀਆਂ ਇਹਦੇ ਕੋਲ ਹੀ ਆ। ਹੋਰ ਐਮਐਲਏ ਨੂੰ ਤਾਂ ਅਸੀਂ ਕਹਿ ਹੀ ਕੀ ਸਕਦੇ ਆ। ਮੁੱਖ ਮੰਤਰੀ ਕੋਲ ਪਤਾ ਨਹੀਂ ਕਿੰਨੇ ਥਾਵਾਂ ਤੇ ਕੋਠੀਆਂ ਹੋਣੀਆਂ, ਔਰ ਸਪੀਕਰ ਸਾਹਿਬ ਪਤਾ ਨਹੀਂ ਚੰਡੀਗੜ੍ਹ ਰਹਿੰਦੇ ਕਿ ਆਪਦੇ ਪਿੰਡ ਰਹਿੰਦੇ ਆ। ਜਿੰਨੇ ਐਮਐਲਏ ਆ, ਸਾਰੇ ਮਹਿਲ ਬੰਗਲਿਆਂ ਦੇ ਮਾਲਕ ਬੈਠੇ ਆ ਵਿਧਾਨ ਸਭਾ 'ਚ। ਪਰ ਤੁਹਾਨੂੰ ਪਤਾ ਵੀ ਜਿਹੜਾ ਰੇਤਾ, ਜਿਹੜਾ ਖਾਣ ਬਣੀ ਹੋਈ ਆ ਕੰਘਾਂ ਦੀ, ਉਹ ਰੇਤੇ ਤੋਂ ਗਰੀਬ ਲੋਕ ਕਿੰਨਾ ਤਰਸ ਰਹੇ ਆ। ਅਮੀਰਾਂ ਦਾ ਕਦੇ ਕੰਮ ਨਹੀਂ ਰੁਕਦਾ, ਗਰੀਬਾਂ ਦਾ ਕੰਮ ਰੁਕਦਾ। ਤੇ ਗਰੀਬਾਂ ਨੂੰ ਲੋਲੀਪੋਪ ਦਿੱਤੇ ਜਾ ਰਹੇ ਆ। ਜਿਨ੍ਹਾਂ ਗਰੀਬ ਲੋਕਾਂ ਨੇ ਰੇਤਾ, ਜਿਹਨੇ ਕੰਮ ਚਲਾਇਆ, ਉਹਨਾਂ ਨੂੰ ਪਤਾ ਕਿ ਰੇਤਾ ਕਿੱਥੇ ਮਿਲਦਾ। ਇਹ ਜਿਹੜਾ ਰੇਤ ਆ, ਰੇਤੇ ਦੀ ਟਰਾਲੀ ਆ, ਇਹ 3000 ਤੱਕ, 4000 ਤੱਕ ਤਾਂ ਠੀਕ ਸੀਗੀ, ਪਰ ਅੱਜ ਰੇਤੇ ਦੀ ਟਰਾਲੀ ਲਗਭਗ 250 ਫੁੱਟ, 275 ਫੁੱਟ ਦੇ ਲਗਭਗ ਇਹ ਟਰਾਲੀ 16-16 ਹਜ਼ਾਰ ਰੁਪਏ ਦੀ ਮਿਲਦੀ ਆ। ਟਰਾਲੀ ਜਾਂ ਟਰਾਲਾ 16-16, 17-17 ਹਜ਼ਾਰ ਰੁਪਏ ਦੀ। ਤੁਹਾਡੀ ਸਰਕਾਰ ਦੇ ਵਿੱਚ ਮੈਂ ਰੇਤਾ ਸਟਾਇਆ, ਮੈਂ ਪੇਮੈਂਟ ਗੂਗਲ ਪੇ ਕਰਵਾਈ ਸੀ, ਅੱਜ ਉਹ ਸਕਰੀਨਸ਼ਾਟ ਪਏ ਆ ਸਾਡੇ ਕੋਲ। ਤੁਸੀਂ ਜਵਾਬ ਦਿਓ ਕਿ ਰੇਤਾ ਮਿਲ ਕਿੱਥੇ ਜਾਂਦਾ? ਤੇ ਜਦੋਂ ਅਸੀਂ ਪੁੱਛਦੇ ਹਾਂ ਟਰਾਲੀ ਵਾਲਿਆਂ ਨੂੰ, ਯਾਰ ਵੀ ਰੇਤਾ ਤਾਂ 5.5 ਰੁਪਏ ਫੁੱਟ ਆ, ਉਹ ਕਹਿੰਦਾ ਵੀਰੇ ਕਹਿਣ ਦੀਆਂ ਗੱਲਾਂ, ਹੋਰ ਬੜੀਆਂ ਪਰਚੀਆਂ ਕਹਿੰਦੇ। ਤੁਸੀਂ ਗੱਲਾਂ ਕਰ ਰਹੇ ਆ ਸਿਰਫ, ਸਿਰਫ ਤੇ ਸਿਰਫ ਗੱਲਾਂ ਹੋ ਰਹੀਆਂ। ਜੇ ਕਮਾਈਆਂ ਹੁੰਦੀਆਂ ਨਾ ਰੇਤੇ ਚੋਂ, ਵਾਕਈ ਸਰਕਾਰ ਦੇ ਖਾਤੇ ਗਈਆਂ ਹੁੰਦੀਆਂ, ਤਾਂ ਮੈਂ ਤੁਹਾਨੂੰ ਇੱਕ ਗੱਲ ਯਾਦ ਮੰਨੋ ਜੇ ਤੁਸੀਂ, ਇਹ ਯਕੀਨ ਮੰਨੋ ਜੇ ਕਿ ਅੱਜ ਬਈ ਪੰਜਾਬ ਦੇ ਮਾਹੌਲ ਹੋਰ ਹੋਣੇ ਸੀ। ਕਮਾਈਆਂ ਹੁੰਦੀਆਂ ਪਰ ਸਰਕਾਰਾਂ ਦੇ ਘਰਾਂ ਨੂੰ ਹੁੰਦੀਆਂ, ਸਰਕਾਰੀ ਖਜ਼ਾਨੇ ਨੂੰ ਨਹੀਂ ਹੁੰਦੀਆਂ, ਐਮਐਲਏਆਂ ਦੇ ਘਰਾਂ ਨੂੰ ਹੋ ਜਾਂਦੀਆਂ। ਤਗੜੇ ਹੋ ਜਾਂਦੇ ਜਿਹੜੇ ਇੱਕ ਵਾਰੀ ਇਲੈਕਸ਼ਨ ਲੜ ਲਏ, ਉਹ ਗੰਢਿਆ ਜਾਂਦਾ। ਤੁਹਾਡੇ ਚੋਂ ਬਹੁਤ ਸਾਰੇ 92 96 ਐਮਐਲਏ ਚੋਂ ਇਹੋ ਜਿਹੇ ਆ ਜਿਨ੍ਹਾਂ ਨੇ 27 ਤੋਂ ਪਹਿਲਾਂ ਪਹਿਲਾਂ ਹੁਣ ਮੱਛੀ ਛਾਲ ਮਾਰਨੀ ਆ। ਉਹ ਮੱਛੀ ਛਾਲ ਹੈ ਕਿਹੜੀ ਆ? ਕਿਸੇ ਨੇ ਕਾਂਗਰਸ 'ਚ ਠੋਕਣੀ, ਕਿਸੇ ਨੇ ਅਕਾਲੀ ਦਲ 'ਚ, ਕਿਸੇ ਨੇ ਬੀਜੇਪੀ 'ਚ। ਇਹ ਘੜਾ ਜਦੋਂ ਮੁੜਕਣ ਲੱਗ ਗਈਆਂ ਨਾ ਮੱਛੀਆਂ, ਉਦੋਂ ਬਾਅਦ ਜਾਣਾ। ਇਸ ਕਰਕੇ ਭਾਈ ਰੇਤੇ ਦੇ ਹਾਲ ਉਹਨਾਂ ਗਰੀਬਾਂ ਲੋਕਾਂ ਨੂੰ ਪੁੱਛੋ ਵੀ ਰੇਤਾ ਕਿਹੜੇ ਭਾਅ ਮਿਲਦਾ, ਜਿਹੜੇ ਲੋਕ ਬਾਥਰੂਮ ਤੱਕ ਨੂੰ ਪਲਸਤਰ ਕਰਾਉਣ ਤੋਂ ਤਰਸੀ ਜਾਂਦੇ ਆ, ਜਿਨ੍ਹਾਂ ਲੋਕਾਂ ਦੀਆਂ ਗਾਰੇ ਦੀਆਂ ਚਨਾਈਆਂ। ਜੇ ਤੁਸੀਂ ਕਹੋਗੇ ਚਲੋ ਆਪਾਂ ਖੇਡ ਲੈਂਦੇ ਇਸੇ ਪਿੱਚ ਤੇ, ਮਾਨ ਸਾਹਿਬ ਦੇ ਕਹਿਣ ਤਰ੍ਹਾਂ ਵਿਖਾ ਦਿੰਦੇ ਆ ਤੁਹਾਨੂੰ ਗਾਰੇ 'ਚ ਚਨਾਈਆਂ ਹੋਈਆਂ ਵੀ। ਹਾਂਜੀ ਭਾਈ, ਦੱਸੋ ਕੀ ਸਿਸਟਮ ਆ ਕੀ ਨਹੀਂ। ਇਹ ਭਾਈ ਸਾਹਿਬ ਲੋਕਾਂ ਦੇ ਆਖੇ ਲੱਗੋ ਤੇ ਲੋਕਾਂ ਨੂੰ ਜਿਹੜੇ ਬਣਦੇ ਹੱਕ ਉਹਨਾਂ ਦੇ ਦਿਓ, ਤੇ ਐਵੇਂ ਕਹਿਣ ਦੀਆਂ ਗੱਲਾਂ, ਲੋਕਾਂ ਨੂੰ ਹਲੇ ਤੱਕ ਕੋਈ 5 ਰੁਪਏ ਫੁੱਟ ਰੇਤਾ ਨਹੀਂ ਮਿਲਿਆ। ਲੋਕਾਂ ਨੂੰ ਛੱਡੋ, 9 ਰੁਪਏ ਫੁੱਟ ਤੱਕ ਰੇਤਾ ਨਹੀਂ ਮਿਲਿਆ। ਲੋਕਾਂ ਨੂੰ ਹੱਦੋਂ ਵੱਧ ਛੱਡੋ, 15 ਰੁਪਏ ਫੁੱਟ ਰੇਤਾ ਨਹੀਂ ਮਿਲਦਾ, ਸਿੱਧਾ 25, 27, 29, ਇਹ ਜਿੱਥੋਂ ਮੈਂ ਜਿੰਨਾ ਰੇਟਾਂ ਤੇ ਇਸ ਤੋਂ ਆਇਆ ਹੋਇਆ। ਜੇ ਕਹਿੰਦੇ ਆ ਤਾਂ ਕਿਸੇ ਦੀ ਰਿਕਾਰਡਿੰਗ ਕਰਕੇ ਪਾ ਦਿੰਦੇ ਤੁਹਾਨੂੰ, ਫਿਰ ਇੱਧਰ ਤੋਂ ਤਾਂ ਕੁਝ ਕਰ ਨਹੀਂ ਸਕਦੇ। ਬਾਕੀ ਭਾਈ ਸਾਹਿਬ ਸਰਕਾਰ ਨੂੰ ਗੱਲਾਂ ਕੌੜੀਆਂ ਲੱਗਣਗੀਆਂ, ਸਰਕਾਰ ਉਹਨਾਂ ਨਾਲੋਂ ਵੀ ਮਾੜੀ ਨਿਕਲੀ। ਪੰਜਾਬ ਦੇ ਲੋਕ ਤਾਂ ਗਾਣਾ ਗਾਉਂਦੇ ਫਿਰਦੇ ਆ ਲਾਹ ਵੀਰੇ ਦਾ, ਇੰਨੀ ਨਿਕਲੇਗੀ ਮਾੜੀ ਕਦੇ ਸੋਚਿਆ ਵੀ ਨਹੀਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੇਤ ਆ ਯਾਰ, ਤੁਸੀਂ ਬੰਗਲਿਆਂ 'ਚ ਬੈਠੇ ਆ ਤੇ ਕੁਝ ਲੋਕ ਕਮਰੇ ਪਲਸਤਰ ਕਰਾਉਣ ਤੋਂ ਤਰਸੀ ਜਾਂਦੇ ਆ। ਜੇ ਕੱਲਾ ਪਲਸਤਰ, ਕੱਲਾ ਰੇਤਾ ਹੀ 17 17, 16 16 ਹਜ਼ਾਰ ਦਾ ਮਿਲਦਾ, ਉੱਥੇ ਬੰਦਾ ਕੀ ਕਰ ਲੂ? ਇਹੀ ਰੇਤੇ ਦੀ ਟਰਾਲੀ 2000 ਤਾਂ 3-4 ਹਜ਼ਾਰ ਦੀ ਲਾ ਲਓ ਹੱਦੋਂ ਵੱਧ ਯਾਰ, ਉਹ ਬਾਕੀ ਉਹਨਾਂ ਦੇ ਪੈਸੇ ਬਚਦਾ ਹੀ ਆ 12 13 ਹਜ਼ਾਰ ਰੁਪਏ, ਉਹ ਕਿਤੇ ਹੋਰ ਲੱਗ ਜਾਂਦਾ। ਬਾਕੀ ਤੁਹਾਨੂੰ ਗਰੀਬਾਂ ਨਾਲ ਕੀ, ਤੁਸੀਂ ਤਾਂ ਲੋਲੀਪੋਪ ਦੇਣੇ ਆ, ਲੋਕ ਚੂਸੀ ਜਾਂਦੇ ਆ। ਲੋਕ ਕੁਝ ਬੋਲ ਨਹੀਂ ਨਾ ਸਕਦੇ, ਲੋਕ ਕਹਿੰਦੇ ਰੇ ਵੱਡੇ ਲੋਕ ਆ, ਲੋਕਾਂ ਦੇ ਇਹ ਆ। ਲੋਕ ਤਾਂ ਵਿਚਾਰੇ ਐਮਐਲਏ ਮੰਤਰੀ ਦੀ ਤਾਂ ਦੂਰ ਦੀ ਗੱਲ ਆ, ਲੋਕ ਤਾਂ ਕਿਸੇ ਮੈਂਬਰ ਦੇ ਖਿਲਾਫ ਨਹੀਂ ਬੋਲਦੇ ਪਿੰਡ 'ਚ ਛੇਤੀ ਕਿਤੇ, ਸਰਪੰਚ ਦੇ ਖਿਲਾਫ ਨਹੀਂ ਬੋਲਦੇ। ਲੋਕਾਂ ਨੂੰ ਲੋਕ ਕਹਿੰਦੇ, ਨਹੀਂ ਯਾਰ ਛੱਡੋ ਪਰੇ, ਆਪਾਂ ਪੰਗਾ ਕਿਉਂ ਲੈਣਾ, ਤਾਂ ਫਿਰ ਕੰਮ ਇਹੋ ਜਿਹੇ ਹੋਣਗੇ। ਠੀਕ ਆ, ਤੁਸੀਂ ਲੋਲੀਪੋਪ ਦੇਈ ਜਾਓ, ਅਸੀਂ ਚੂਸੀ ਜਾਂਦੇ ਆ।